ਇਹਨਾਂ ਸਾਰੇ ਨੇ ਇੱਕ ਪਾਲਿਸੀ ਘਟੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਸਿੱਖਾਂ ਦੀ ਗੱਲ ਕਰੂਗਾ ਤੇ ਉਸ ਨੂੰ ਇੰਡੀਆ ਕਿਤੇ ਵੀ ਹੋਵੇ ਕਿਸੇ ਮੁਲਕ ਦੇ ਵਿੱਚ ਹੋਵੇ ਉਸ ਨੂੰ ਗੋਲੀ ਮਾਰ ਕੇ ਖਤਮ ਕਰ ਸਕਦਾ ਹੈਗਾ ਹਿੰਦੁਸਤਾਨ ਦੇ ਵਿੱਚ ਕਤਲ ਕਰਾਈ ਹੈ ਸਰਦਾਰ ਦੀਪ ਸਿੰਘ ਸਿੱਧੂ ਤੇ ਪੰਜਾਬ ਦੇ ਵਿੱਚ ਉਸੇ ਵਾਰ ਇਸ ਸਾਰੀਆਂ ਗੈਰ ਕਾਨੂੰਨੀ ਇਨਾਂ ਨੇ ਕਤਲ ਕਰਵਾਏ ਜੰਮ ਵੀਰ ਗੱਲ ਹੈ ਜੋ ਕੁਝ ਵਰਤਾਰਾ ਅੱਜ ਇੰਡੀਆ ਨੇ ਸਿੱਖਾਂ ਦੇ ਉੱਤੇ ਕੀਤਾ ਮੈਨੂੰ ਬੜੀ ਖੁਸ਼ੀ ਹੈ ਕਿ ਨਾਰਥ ਅਮਰੀਕਾ ਦੇ ਸਿੱਖ ਕਨ ਅਵੀ ਅਪਗ੍ਰੇਡ ਲੂ ਬਸ ਸਾਥੀ ਜੱਟੇ ਹਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਸਰੀ ਵਿੱਚ ਮਨੋਂ ਕਿ ਮੇਰਾ ਦਿਲ ਕਰਦਾ ਸੀਗਾ ਕਿ ਮੈਂ ਵੀ ਗੁਰਦੁਆਰਾ ਸਾਹਿਬ ਆ ਕੇ ਮਹਾਰਤ ਦੇ ਅੱਗੇ ਮੱਥਾ ਟੇਕਾਂ ਤੇ ਸੰਤਨ ਫਤਿਹਸ ਕਰਵਾ ਪਰ ਹੁਣ ਸਟੇਜ ਰੈਕਸ਼ਨ ਹੈਗੀ ਹੈ ਉਹਦੇ ਵਿੱਚ ਖੁਸ਼ ਮੁਦੂਰੀ ਹੈ ਜਿਹੜਾ ਕਿ ਮੈਂ ਤੁਹਾਡੇ ਦਰਸ਼ਨ ਨਹੀਂ ਕਰ ਸਕਦਾ ਸਾਨੂੰ ਸਿੱਖ ਕੌਮ ਨੂੰ ਬਹੁਤ ਅਫਸੋਸ ਹੈ ਕਿ ਜਿਹੜੀ ਸੈਂਟਰ ਹਿੰਦੋਤਵਾ ਇੰਡੀਆ ਦੀ ਸਰਕਾਰ ਹੈ ਸ਼੍ਰੀ ਮੋਦੀ ਸ਼੍ਰੀ ਸ਼ਾਹ ਜੀ ਜਿਹੜੇ ਯੂਨੀਅਨ ਹੋਮ ਮਿਨਿਸਟਰ ਹੈ ਐਕਸਟਰਨਲ ਐਕਸਟਰਨਲ ਅਫੇਅਰਸ ਮਿਨਿਸਟਰ ਸ਼੍ਰੀ ਜੈ ਸ਼ੰਕਰ ਜੀ ਹੈ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਗੋਇਲ ਹੈ ਇਹਨਾਂ ਸਾਰੇ ਨੇ ਇੱਕ ਪਾਲਿਸੀ ਘਟੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਸਿੱਖਾਂ ਦੀ ਗੱਲ ਕਰੂਗਾ ਤੇ ਉਸ ਨੂੰ ਇੰਡੀਆ ਕਿਤੇ ਵੀ ਹੋਵੇ ਕਿਸੇ ਮੁਲਕ ਦੇ ਵਿੱਚ ਹੋਵੇ ਉਸ ਨੂੰ ਗੋਲੀ ਮਾਰ ਕੇ ਖਤਮ ਕਰ ਸਕਦਾ ਹੈਗਾ ਇੱਕ ਵਾਰੀ ਨਹੀਂ ਇੰਡੀਆ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਵੀ ਇਸੇ ਤਿਸ ਨੂੰ ਬੜਾਇਆ ਸਟਰਨਲ ਅਫੇਅਰਸ ਮਿਨਿਸਟਰ ਜੈਸ਼ੰਕਰ ਵੀ ਕਹਿੰਦਾ ਕਿ ਕਿਤੇ ਵੀ ਸਿੱਖ ਜਿਹੜਾ ਜਾਤੀ ਦੀ ਗੱਲ ਕਰੂਗਾ ਅਸੀਂ ਉਹਨੂੰ ਜਾਨੋਂ ਮਰਵਾ ਦੇਣਾ ਹੈਗਾ ਹੁਣ ਇਹ ਤਾਂ ਕਾਨੂੰਨ ਦੇ ਖਿਲਾਫ ਹੈ ਇਹ ਜਗਨਾਚੇਰ ਅਦਾਲਤ ਤੋਂ ਹੁਕਮ ਨਾ ਦੇ ਕਿਸੇ ਨੂੰ ਸਜ਼ਾ ਦੇਣ ਦੀ ਸਿੱਤੀ ਸਰਕਾਰ ਕੋਈ ਵੀ ਐਫਡੀ ਸਜ਼ਾ ਮੌਤ ਦੀ ਨਹੀਂ ਦੇ ਸਕਦੀ ਇਸ ਦਾ ਸਬੂਤ ਹੈ ਕਿ ਤੁਹਾਡੇ ਪ੍ਰਾਈਮ ਮਿਨਿਸਟਰ ਜੂਡੋ ਸਾਹਿਬ ਹਨ ਉਹਨਾਂ ਨੇ ਤੁਹਾਡੀ ਪਾਰਲੀਮੈਂਟ ਆਟਪਲ ਦੇ ਵਿੱਚ ਵੀ ਇਹ ਗੱਲ ਕੀਤਾ ਹੈ ਕਿ ਇੰਡੀਆ ਦੀਆਂ ਜਿਹੜੀਆਂ ਸੀਕ੍ਰੀਟ ਏਜੰਸੀਜ਼ ਨੇ ਉਹ ਕੈਂਡੀਡਟ ਦੀ ਅੰਦਰੂਲੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ ਉਥੋਂ ਦੀ ਬਾਦਸ਼ਾਹੀ ਕੈਂਡੀਡਟ ਦੀ ਤੋੜ ਕੇ ਕਿ ਉਥੇ ਕਤਲ ਇਨਾਂ ਨੇ ਕਰਵਾਏ ਹੈਗੀ ਹੈ ਭਾਈ ਹਰਦੀਪ ਸਿੰਘ ਮੇਜਰ ਦਾ ਖਰਾਤਾ ਹੈ ਫਿਰ ਸਦਾ ਰਿਪੂਦਨ ਸਿੰਘ ਮਲਤਦਾ ਕਰਾਦਾ ਕਰਾਤਾ ਹੈ ਇੱਕ ਮੋਕੇ ਦਾ ਨੌਜਵਾਨ ਹੈ ਸੁਖਦੂਲ ਸਿੰਘ ਉਹਦਾ ਵੀ ਕਤਲ ਕਰਾਤਾ ਹੈ ਬ੍ਰਿਟਾਨੀਆ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਗੈਰ ਦੇ ਕੇ ਮਰਵਾ ਦਿੱਤਾ ਹੈਗਾ ਔਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਬੜ ਨੂੰ ਮਰਵਾਤਾ ਹੈ ਤੇ ਪਾਕਿਸਤਾਨ ਦੇ ਵਿੱਚ ਆਪਣੇ ਲਖਬੀਰ ਸਿੰਘ ਗੋਟੇ ਨੂੰ ਮਰਵਾਤਾ ਹੈ ਤੇ ਇੱਥੇ ਹਿੰਦੁਸਤਾਨ ਦੇ ਵਿੱਚ ਕਤਲ ਕਰਾਈ ਹੈ ਸਰਦਾਰ ਦੀਪ ਸਿੰਘ ਸਿੱਧੂ ਤੇ ਪੰਜਾਬ ਦੇ ਵਿੱਚ ਗੁਰਸੇਵਾਰ ਇਸ ਸਾਰੀਆਂ ਗੈਰ ਕਾਨੂੰਨੀ ਇਹਨਾਂ ਨੇ ਕਤਲ ਕਰਵਾਏ ਹੈ ਇਹਨਾਂ ਨੇ ਅਮਰੀਕਾ ਦੇ ਵਿੱਚ ਵੀ ਸ਼੍ਰੀ ਪੰਗੋ ਦਾ ਕਤਲ ਪਰੋਣਾ ਸੀਗਾ ਪਰ ਅਮਰੀਕਾ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਹੈ ਉਹ ਬਹੁਤ ਟਿੱਖਾ ਤੇ ਸ਼ਾਰਪ ਹੈ ਉਹਨਾਂ ਨੇ ਬੰਦੇ ਫੜ ਲਏ ਤੇ ਸਿੱਧਾ ਅਲਰਾਮ ਮੋਤੀ ਸਰਕਾਰ ਦੇ ਉੱਤੇ ਲਗਾਇਆ ਕਿ ਇੰਨਾ ਨੇ ਪੰਨੂ ਨੂੰ ਕਤਨ ਨਿਊਯਾਰਕ ਦੇ ਵਿੱਚ ਪ੍ਰਵੋਡੈਂਸਿਕਾ ਇੱਕ ਇਸ ਅਮਰੀਕਾ ਬੜਾ ਸੰਜੀਦਗੀ ਦੇ ਨਾਲ ਤੇ ਕੈਂਡੀਡੇਟਾ ਵੀ ਸੰਜੀਦਗੀ ਦੇ ਨਾਲ ਤੇ ਬ੍ਰਿਟਾਨੀਆ ਘੱਟ ਸੰਜੀਦਗੀ ਦੇ ਨਾਲ ਤੇ ਪੱਪ ਸਟਾਰ ਵੀ ਘੱਟ ਸੰਜੀਦਗੀ ਦੇ ਨਾਲ ਇੰਡੀਆ ਦੇ ਨਾਲ ਚੱਕ ਰਹੀ ਹੈ ਜਿਹੜਾ ਸਾਨੂੰ ਖੁਸ਼ੀ ਵੀ ਹੈ ਤੇ ਕਮੀ ਵੀ ਹੈ ਕਿ ਪਾਕਿਸਤਾਨ ਤੇ ਬ੍ਰਿਟਾਨੀਆ ਇਹ ਕਿਉਂ ਕੇਸ ਇੰਟਰਨੈਸ਼ਨਲੀ ਨਹੀਂ ਚੱਕਰੇ ਹੁਣ ਜਿਹੜਾ ਇੰਡੀਆ ਦਾ ਕਾਨੂੰਨ ਹੈ ਉਹਦੇ ਮੁਤਾਬਕ ਜਿਹੜੇ ਵੀ ਇੰਡੀਆ ਦੇ ਤਲਕਾ ਦੂਜੇ ਮੁਲਕ ਦੇ ਨਾਲ ਸੰਬੰਧ ਉੱਤੇ ਦੇ ਹੈਗੇ ਐ ਦੋਸਤਾਨਾ ਦੇ ਹੈਗੇ ਐ ਜੇ ਕੋਈ ਵੀ ਸ਼ਖਸੀਅਤ ਜਾਂ ਕੋਈ ਬੰਦਾ ਉਹਨਾਂ ਨੂੰ ਤੋੜੇ ਕੋਸ਼ਸ਼ ਕਰੇ ਤਾਂ ਫੇਰ ਇਹ ਫੋਲਡਦਾਰੀ ਜੁਰਮ ਬਣਦਾ ਤੇ ਅਸੀਂ ਇਲੈਕਟ੍ਰਿਕ ਕਮਿਸ਼ਨ ਨੂੰ ਵੀ ਸਰ ਅਮੰਗ ਸਿੰਘ ਮਾਨ ਨੇ ਲਿਖਿਆ ਹੈ ਕਿ ਇੱਕ ਕਾਨੂੰਨ ਹੈ ਤੇ ਮੋਦੀ ਦੇ ਉੱਤੇ ਸ਼ਾਹ ਦੇ ਉੱਤੇ ਜੈ ਸ਼ੰਕਰ ਦੇ ਉੱਤੇ ਤੇ ਗੋਇਲ ਦੇ ਉੱਤੇ ਇੱਕ ਛਣ ਫੋਰਸ ਦਾ ਰਿਦਮ ਬਣਦਾ ਹੈਗਾ ਹੁਣ ਦੇਖੋ ਇਲੈਕਟ੍ਰਲ ਕਮਿਸ਼ਨ ਕੀ ਕਰਦਾ ਹੈ ਪਰ ਜਿਹੜਾ ਇੰਡੀਆ ਦੁਗੇ ਮੋਟਫਾ ਦੇ ਵਿੱਚ ਕਤਲ ਕਰ ਰਿਹਾ ਹੈ ਖਾਸ ਕਰਕੇ ਅਮਰੀਕਾ ਦੇ ਵਿੱਚ ਉਹ ਚੇਤਾ ਹੋਊਗਾ ਕੀ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਪਰਲ ਹਾਰਬਰ ਹਵਾਈ ਦੇ ਉੱਤੇ ਹਮਲਾ ਕੀਤਾ ਸੀਗਾ ਉਸ ਤੋਂ ਬਾਅਦ ਆਪਣਾ ਜਿਹੜਾ ਲੰਘਾ ਸੀਗਾ ਉਸਾਮਾ ਬਿੰਲਾਡਨ ਉਸ ਨੇ ਨਿਊਯਾਰਕ ਟਾਵਰਸ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ ਪੈਂਟਾਗਨ ਦੇਤੇ ਹਮਲਾ ਕੀਤਾ ਸੀਗਾ ਅਮਰੀਕਾ ਦੀ ਇੱਕ ਡਾਕਟ੍ਰਿਨ ਹੈ ਜੀ ਮੰਨਰੋ ਡਾਕਟ੍ਰਿਨ ਕਿ ਜਿਹੜਾ ਵੀ ਅਮਰੀਕਾ ਦੇ ਉੱਤੇ ਹਮਲਾ ਕਰੂਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰੂਗਾ ਹੁਣ ਜੇ ਉਸਾਮਾ ਬਿੰਨ ਲੇਦਰ ਨੇ ਹਮਲਾ ਕੀਤਾ ਤਾਂ ਮੇਰਾ ਮਤਲਬ ਉਹਦੇ ਖਿਲਾਫ ਐਕਸ਼ਨ ਲਿਆ ਗਿਆ ਜੇ ਜਾਪਾਨ ਨੇ ਦੂਜੇ ਵਰਲਡ ਵਾਰ ਦੇ ਵਿੱਚ ਅਮਰੀਕਾ ਤੇ ਹਮਲਾ ਕੀਤਾ ਉਹ ਤੇ ਵੀ ਇੱਕ ਛਿੰਦਿਆ ਗਿਆ ਪਰ ਫਿਰ ਜੇ ਇੰਡੀਆ ਦੀ ਸਰਕਾਰ ਨੇ ਐਵੇਂ ਜਿ ਗੰਭੀਰ ਹਮਲੇ ਕੀਤੇ ਹੈ ਜਿਸ ਦੇ ਨਾਲ ਇੰਡੀਆ ਯੂ ਐਸ ਏ ਕੈਨੇਡਾ ਬ੍ਰਿਟਨ ਤੇ ਪਾਕਿਸਤਾਨ ਦੇ ਦੋਸਤਾਨਾ ਤਲਕਾਤ ਖਰਾਬ ਹੋ ਜਾਣ ਕਿ ਇਹ ਐਬੀ ਫੋਰਸ ਦਾਰੇ ਜੁਰਮ ਬਣਦੇ ਹੈਗੇ। ਸੁਬ ਇਹ ਬੜੀ ਗੰਭੀਰ ਗੱਲ ਹੈ ਜੋ ਕੁਝ ਵਰਤਾਰਾ ਅੱਜ ਇੰਡੀਆ ਨੇ ਸਿੱਖਣ ਦੇ ਉੱਤੇ ਕੀਤਾ ਹੈ। ਹੁਣ ਇਹ ਕਹਿੰਦੇ ਆ ਕਿ ਫੇਰ ਦੁਬਾਰਾ ਦੁਬਾਰਾ ਅਸੀਂ ਕਰਾਂਗੇ। ਇਹ ਜਿਹੜਾ ਅਮਰੀਕਾ ਉਹਨਾਂ ਨੂੰ ਵੀ ਮੈਂ ਕਿਹਾ ਕਿ ਆਹ ਤੁਹਾਡੇ ਨਾਲ ਪਿੱਛੇ ਹੋਈ ਹੈ ਤੇ ਆਹ ਤੁਹਾਡਾ ਕਾਨੂੰਨ ਹੈ ਤੇ ਆਹ ਤੁਹਾਡੀ ਰਵਾਇਤ ਹੈ ਤੁਹਾਡੀ ਟ੍ਰੈਡੀਸ਼ਨ ਹੈ। ਤੇ ਤੁਸੀਂ ਇਸ ਕੰਮ ਨੂੰ ਠੰਡਾਣਾ ਪੈਣ ਜਿਉਂ ਨਹੀਂ ਤਾਂ ਕੋਈ ਵੀ ਟੌਮ ਡੈਕਨ ਹੈਰੀ ਜਿੱਤੇ ਮੌਲਖ ਦੇ ਵਿੱਚ ਜਬਰ ਹੁੰਦਾ ਹੋਵੇ ਉਹ ਅਮਰੀਕਾ ਚਲਿਆ ਜਾਵੇ ਜੇ ਉਹ ਮੌਲਖ ਜਿੱਥੇ ਜਬਰ ਹੁੰਦਾ ਉਸ ਬੰਦੇ ਨੂੰ ਜਿੰਨੇ ਅਮਰੀਕਾ ਚ ਜਾ ਕੇ ਸ਼ਰਨ ਲਈ ਹੋਵੇ ਉਹ ਮਰਵਾ ਦੇ ਜਾਂ ਕੋਸ਼ਿਸ਼ ਕਰੇ ਜਿਵੇਂ ਬ੍ਰਿਟਾਨੀਆਂ ਦੇ ਵਿੱਚ ਗਲੋਬਲ ਘਮ ਤੇ ਵਿੱਚ ਮੇਰਾ ਖਿਆਲ ਹੈ ਇੱਕ ਰਸ਼ੀਅਨ ਡੈਫੈਕਟਰ ਨੇ ਪਨਾਹੀ ਲਈ ਸੀ ਬ੍ਰਿਟਨ ਤੋਂ ਉਸ ਨੂੰ ਵੀ ਰਸ਼ੀਅਨ ਇੰਟੈਲੀਜੈਂਸ ਨੇ ਜ਼ੈਦ ਦੇ ਕੇ ਮਰਵਾ ਦਿੱਤਾ ਸੀਗਾ ਸੋ ਮੇਰੇ ਖਿਆਲ ਵਿੱਚ ਇਹ ਬਹੁਤ سنگੀਨ ਜੁਰਮ ਹੈ ਕੀ ਹੈ ਜੋ ਸਿੱਖਣ ਦੇ ਨਾਲ ਹੋ ਰਹੀ ਹੈ ਅਸੀਂ ਇਲੈਕਸ਼ਨ ਲੜਦੇ ਹਾਂ ਅਸੀਂ ਵੀ ਜ਼ਰਦੀ ਤੇ ਪਰਵਾਣੇ ਆ ਖੁੱਲ ਕੇ ਬੋਲਿਦਾ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਆ ਜੇ ਵੇ ਇਨਾਂ ਦੇ ਵਿੱਚ ਇੰਨਾ ਜੋਰ ਹੈ ਇਹ ਸਾਨੂੰ ਵੀ ਮਰਵਾ ਸਕਦੇ ਆ ਪਰ ਕੌਮ ਦੇ ਲਈ ਮਰਨਾ ਮਰਨ ਨਹੀਂ ਹੁੰਦਾ ਉਹ ਸ਼ਹੀਦੀ ਹੁੰਦੀ ਆ ਤੇ ਹਰ ਇੱਕ ਸਿੱਖ ਚਾਹੁੰਦਾ ਕਿ ਮੈਂ ਆਪਣੇ ਗੁਰੂਆਂ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਲਈ ਜੇ ਤੋ ਅੰਤ ਆਏ ਤਾਂ ਮੇਰੀ ਸ਼ਹੀਦੀ ਹੋਵੇ ਸ਼ਹਾਦਤ ਹੋਵੇ ਸੂਏ ਸਾਰੀਆਂ ਚੀਜ਼ਾਂ ਤੁਸੀਂ ਦਲੇਰ ਕੈਨੇਡਾ ਤੇ ਅਮਰੀਕਾ ਦੇ ਸਿੰਘ ਟਰੈਡ ਰਹੇ ਹੋ ਤੇ ਸਾਨੂੰ ਬੜਾ ਫਖਰ ਹੈ ਤੁਹਾਡੀ ਦਲੇਰੀ ਦੇ ਉੱਤੇ ਪਰ ਆਪ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਗਾ ਇਹ ਕਾਨੂੰਨੀ ਤੌਰ ਦੇ ਉੱਤੇ ਮੇਰੇਕਾ ਤੇ ਕੈਨੇਡਾ ਤੇ ਬ੍ਰਿਟਾਨੀਆ ਨੂੰ ਇਸ ਨੂੰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ ਜਿੱਥੇ ਇਹਦਾ ਨਤੀਜਾ ਨਿਕਲੇ ਤੇ ਜਿਨ੍ਹਾਂ ਨੇ ਇਹ ਮਾੜੇ ਕੰਮ ਕੀਤੇ ਐ ਸਿੱਖਾਂ ਨੂੰ ਕਤਲ ਕੀਤਾ ਇਹ ਪਾਲਿਸੀ ਇੱਕ ਵਾਰੀ ਜੜੋਂ ਪੱਟੀ ਜਾਵੇ ਕਿਉਂਕਿ 1933 ਦੇ ਵਿੱਚ ਜੱਜਮੈਂਟ ਨਾਜ਼ੀ ਪਾਰਟੀ ਨੇ ਨਿਊਰੰਬਰਗ ਕਾਨੂੰਨ ਬਣਾਇਸੀ ਜਿੰਨਾਂ ਦੇ ਤਹਿਤ ਯਹੂਦੀ ਉਹਨਾਂ ਨੂੰ ਫੜ ਕੇ ਕਨਸੈਂਟ੍ਰੇਸ਼ਨ ਕੈਂਪਸ ਦੇ ਵਿੱਚ ਜਾਰ ਕੇ ਉਹਨਾਂ ਦਾ ਖਾਤਮਾ ਕੀਤਾ ਜਾਂਦਾ ਸੀਗਾ ਤੇ ਜਿਹੜੇ ਯਹੂਦੀ ਜਾਣਦੇ ਸੀਗੇ ਉਹ ਜੱਜਮੈਂਟ ਤੇ ਉਹਨਾਂ ਦੇਸ਼ਾਂ ਜਿੱਨਾਂ 'ਤੇ ਜਰਮਨ ਨੇ ਕਬਜ਼ਾ ਕੀਤਾ ਸੈਕੰਡ ਵਰਲਡ ਵਾਰ ਚ ਉਹ ਲਾਈਨ ਛੱਡ ਕੇ ਉਹ ਮਰਿਕਨਸ ਚਲੇ ਗਏ ਸੀ ਕੈਨੇਡਾ ਚਲੇ ਗਏ ਸੀ ਬਨਾਟਸ ਚਲੇ ਗਏ ਸੀ ਸੋ ਮੇਰਾ ਫਰਕ ਦਾ ਮਤਲਬ ਹੈ ਕਿ 56 ਯੂਨੀਅਨ ਵਰਗਣ ਜਿਹਦੇ ਇੰਡੀਆ ਨੇ ਸਾਡੇ ਉੱਤੇ ਦਰਬਾਰ ਸਾਹਿਬ ਦੇ ਉੱਤੇ ਅਟੈਚ ਕੀਤਾ ਹੈ ਉਦੋਂ ਬਾਅਦ ਰਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ ਸਿੱਖ ਕੌਮ ਦੀ ਤੇ ਐਟਟਰਸਾਈਡ ਕੀਤੀ ਹੈ ਤੇ ਵੈਂਡਲਿਜ਼ਮ ਕੀਤਾ ਹੈ ਇਹ ਸਰਹੁਸ਼ ਇੰਟਰਨੈਸ਼ਨਲ ਜੁਰਮ ਹੈਗੇ ਤੇ ਇਹਨਾਂ ਨੂੰ ਅੱਗੇ ਚਲਾਉਣ ਦੇ ਲਈ ਤੁਸੀਂ ਕੈਂਡੀਡੇਟ ਦੇ ਤੇ ਮੈਰਿਟ ਦੇ ਜਿਹੜੇ ਸਿਟੀਜ਼ਨ ਜੋ ਇੰਨਾਂ ਦਿਨ ਚੋਣਾਂਾਂ ਦੇ ਹੋ ਗਿਓ ਅਸੀਂ ਇੱਥੇ ਫਸੇ ਹੋਏ ਆ ਕਿ ਅਸੀਂ ਬਾਹਰ ਨਹੀਂ ਜਾ ਸਕਦੇ ਇਸ ਮੌਕੇ ਤੇ ਕਿ ਮੇਰਾ ਦਿਲ ਬਹੁਤ ਕਰਦਾ ਸੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦਾ ਇੱਥੇ ਸਰੀਕਾ ਕਿ ਤੇ ਜਿਹੜੇ ਸਿੰਘ ਸ਼ਹੀਦ ਕਰਾਤੇ ਆ ਮੈਂ ਘਰੇ ਵੀ ਜਾਂਦਾ ਅਫਸੋਸ ਕਰਦਾ ਪਰ ਮੌਕਾ ਰਹਿ ਗਿਆ ਹੈਗਾ ਕਿ ਬੈ ਐਸ ਵੀਲੇ ਆਨ ਇੰਸਟਾਗ੍ਰam ਤੇ ਜਿਹੜਾ ਸਾਡਾ ਕੈਨੇਡਾ ਦਾ ਕੌਂਸਲੇਟ ਚੰਡੀਗੜ੍ਹ ਦੇ ਵਿੱਚ ਖੁੱਲ੍ਹਾ ਸੀ ਖੁੱਲ੍ਹਾ ਸੀ ਜੀ ਜੀ ਸਾਨੂੰ ਬਹੁਤ ਸਹੂਲਤ ਮਿਲੀ ਹੋਈ ਸੀਗੀ ਉਹ ਵੀ ਹਿੰਦੂ ਕੂਵਤ ਨੇ ਬੰਦ ਕਰਾ ਦਿੱਤਾ ਹੈਗਾ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਸੋਚਿਓ ਤੇ ਆਪਣੀਆਂ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਪਾਓ ਇਹ ਸਿੱਖਾਂ ਨੂੰ ਆਪਣੀ ਧਰਤੀ ਦੇ ਉੱਤੇ ਕਿਉਂ ਇੰਨਾ ਜ਼ੁਲਮ ਹੋ ਰਿਹਾ ਹੈ ਔਰ ਕਿਉਂ ਟ੍ਰਾਕਟਰ ਐਕਸ਼ਨ ਮੰਡਰੋ ਡਾਕਟਰੀਨ ਦੇ ਮਤਾਬਕ ਅਮਰੀਕਾ ਤੇ ਕੈਨੇਡਾ ਨਹੀਂ ਲੈ ਰਹੇ ਕਿ ਪਰ ਕੀ ਜਿਹੜੀ ਮੌਜੂਦਾ ਸਰਕਾਰ ਹੈ ਇੱਥੇ ਮਿਸਟਰ ਮੋਦੀ ਦੀ ਭਾਜਪਾ ਆਰਐਸਐਸ ਦੀ ਇਹ ਤਾਂ ਸਿੱਧਾ ਦਖਲਅੰਦਾਜ਼ੀ ਇਸ ਸਾਲ ਜਿਹੜੇ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋ ਰਹੇ ਹਨ ਉਹਦੇ ਵਿੱਚ ਦੱਖਣ ਇੰਤਰਦੀ ਦੇਰੀ ਹੈ ਤੇ ਜਿਹੜੇ ਬਾਈਡਨ ਸਾਹਿਬ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਬਰਾਬਰ ਉਹਨਾਂ ਦੇ 올ਟ ਜਿਹੜਾ ਕੈਂਡੀਡੇਟ ਖੜਾ ਹੋ ਰਿਹਾ ਹੈ ਉਹਦੀ ਪੂਰੀ ਅਮਦਾਰਤ ਦੇ ਵਿੱਚ ਅਮਰੀਕਾ ਦੇ ਕਾਨੂੰਨ ਤੋੜ ਕੇ ਜਿਵੇਂ ਰੂਸ ਨੇ ਵੀ ਕੋਸ਼ਿਸ਼ ਕੀਤੀ ਸੀ ਪਹਿਲਾਂ ਅਮੇਰਕਾ ਤੇ ਇਲੈਕਸ਼ਨਸ ਤੇ ਵਿੱਚ ਦੱਖਣ ਤੋਂ ਅਸੀਂ ਦੇਣ ਤੇ ਇਸੇ ਤਰ੍ਹਾਂ ਮੋਦੀ ਸਰਕਾਰ ਕਰ ਰਹੀ ਹੈ ਸੋ ਮੈਂ ਤੇ ਮੇਰੀ ਪਾਰਟੀ ਤੇ ਅਸੀਂ ਸਾਰੇ ਜਿੰਨੇ ਵੀ ਦੁਖੀ ਹੈਗੇ ਆ ਜੋ ਕੁਸ਼ ਸਿੱਖਾਂ ਦੇ ਨਾਲ ਵਿਹਾਰ ਹੋ ਰਿਹਾ ਹੈ ਅਸੀਂ ਦਿਨੋਂ ਤੁਹਾਡਾ ਸਤਿਕਾਰ ਕਰਦੇ ਆ ਤੇ ਬਹੁਤ ਬਹੁਤ ਮੁਬਾਰਕ